ਮਾਨਯੋਗ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ IPS, Commissioner of Police Amritsar ਅਤੇ ਸ੍ਰੀ ਹਰਪ੍ਰੀਤ ਸਿੰਘ ਮੰਡੇਰ DCP investigation ਸਾਹਿਬ ਵੱਲੋਂ PO ਨੂੰ ਗ੍ਰਿਫਤਾਰ ਕਰਨ ਦੇ ਮਿਲੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇਰੇ ਨਿਗਰਾਨੀ ਸ਼੍ਰੀ ਨਵਜੋਤ ਸਿੰਘ ADCP investigation Amritsar ਜੀ ਵੱਲੋਂ ਮਿਲੀਆਂ ਹਦਾਇਤਾਂ ਅਨੁਸਾਰ SI Harish Kumar, incharge PO staff Amritsar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਮੁਕੱਦਮਿਆਂ ਵਿੱਚ ਭਗੌੜੇ ਦੋਸ਼ੀਆਂ 1 ਮੋਹਿਤ ਸਿੰਘ ਉਰਫ ਮੋਨੂ ਪੁੱਤਰ ਹਰਦੇਵ ਸਿੰਘ ਵਾਸੀ ਮਕਾਨ ਨੰਬਰ 100 ਗਲੀ ਗੁਰਦੁਆਰੇ ਵਾਲੀ ਆਬਾਦੀ ਹਿੰਮਤਪੁਰਾ ਦਾਣਾ ਮੰਡੀ ਭਗਤਾਂਵਾਲਾ ਅੰਮ੍ਰਿਤਸਰ ਨੂੰ ਮੁਕੱਦਮਾ ਨੰਬਰ 369 ਮਿਤੀ 29 ਜੁਲਾਈ 2017 ਜੁਰਮ 379 ਬੀ 34 ਥਾਣਾ ਸਿਵਲ ਲਾਈਨ ਅੰਮ੍ਰਿਤਸਰ ਬਾ ਅਦਾਲਤ ਸ਼੍ਰੀ ਦਲਜੀਤ ਸਿੰਘ ਰਲਹਨ ASJIASR 2 Jugraj Singh ਉਰਫ ਬਾਊ ਪੁੱਤਰ ਰਕਸ਼ਵਿੰਦਰਪਾਲ ਸਿੰਘ ਵਾਸੀ ਮਕਾਨ ਨੰਬਰ 52 ਸੋਹਨ ਐਵੀਨਿਊ ਕੋਟ ਖਾਲਸਾ ਅੰਮ੍ਰਿਤਸਰ ਨੂੰ ਮੁਕੱਦਮਾ ਗੜ 90 BD 10 March 2021 ਟੁਬਾ 13 A 3/67 gambling act ਗਾਟਾ ਇਸਲਾਮਾਬਾਦ ਅੰਮ੍ਰਿਤਸਰ ਬਾ ਅਦਾਲਤ ਸ਼੍ਰੀ ਅਮਰਜੀਤ ਸਿੰਘ JMIC ਅਸੜ ਵੱਲੋਂ PO ਕਰਾਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਕਾਬੂ ਕਰਕੇ ਪੁੱਛ ਗਿੱਛ ਕੀਤੀ ਗਈ, ਜਿਨ੍ਹਾਂ ਨੂੰ ਮਾਣਯੋਗ ਅਦਾਲਤਾਂ ਵਿੱਚ ਪੇਸ਼ ਕਰਵਾਇਆ ਜਾ ਰਿਹਾ ਹੈ ਅਤੇ ਅਫਸਰਾਨ ਬਾਲਾ ਵੱਲੋਂ ਮਿਲੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਇਨ ਬਿਨ ਕੀਤੀ ਅਤੇ ਕਰਵਾਈ ਜਾ ਰਹੀ ਹੈ।
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ। ਇੱਕ ਜਿਹੜਾ ਪੀਓ ਕੱਲ ਰਾਤੀ, ਪਰਸੋਂ ਰਾਤੀ ਕੀਤਾ ਸੀ ਅਰੈਸਟ। ਟੋਟਲ ਤਿੰਨ ਪੀਓ ਹੋ ਗਏ ਆ। ਜਿਹੜੇ ਪੀਓ ਅਰੈਸਟ ਕੀਤੇ, ਉਹਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ GPS Bhullar IPS, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ PPS, DCP investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ PPS। ਇਹ ਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਕੰਮ ਕਰ ਰਿਹਾ ਜੀ। ਜਿਹੜੇ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ ਸੀ, ਜਿਹੜਾ ਪਰਸੋਂ ਰਾਤੀ ਅਰੈਸਟ ਕੀਤਾ ਸੀ ਸੈਚਰਡੇ ਨਾਈਟ, ਉਹ ਹੈਗਾ ਜੀ ਲਾਡੀ ਸਿੰਘ ਸਨ of Prem Singh, RO ਪਿੰਡ ਬਾਸਰਕੇ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਬਾ ਅਦਾਲਤ ਸ਼੍ਰੀ ਅਮਰਜੀਤ ਸਿੰਘ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 423 ਡੇਟਡ 19/9/2020 ਦਾ ਇਹ ਆਪਣਾ ਪੀਓ ਆ, ਜਿੱਥੇ 61 14 ਐਕਸਾਈਜ਼ ਐਕਟ ਦਾ ਪਰਚਾ ਦਰਜ ਹੈ। ਥਾਣਾ ਇਸਲਾਮਾਬਾਦ ਦਾ ਪੀਓ ਸੀ। ਇਹਦੀ ਪੀਓ ਡੇਟ ਹੈਗੀ 7/10/2024। ਇਹਨੂੰ ਥਾਣਾ ਇਸਲਾਮਾਬਾਦ ਦੇ ਹੈਂਡਓਵਰ ਕਰਤਾ। ਜਿਹੜੇ ਦੋ ਪੀਓ ਅੱਜ ਸਵੇਰੇ ਮਾਰਨਿੰਗ ਮੈਂ ਤੇ ਮੇਰੀ ਟੀਮ ਨੇ ਅਰੈਸਟ ਕੀਤੇ ਆ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਆ ਜੀ। ਜਿਹੜਾ ਇੱਕ ਪੀਓ ਹੈਗਾ ਮੋਹਿਤ ਏਲੀਅਸ ਮੋਨੂ, ਇਹ ਸਨ of Hardev Singh ਵਾਸੀ ਆਰਓ ਗੁਰਦੁਆਰੇ ਵਾਲੀ ਗਲੀ ਗੇਟ ਭਗਤਾਂਵਾਲਾ ਥਾਣਾ ਗੇਟ ਕੀ ਮਾਨ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਬਾ ਅਦਾਲਤ ਸ਼੍ਰੀ ਦਲਜੀਤ ਸਿੰਘ ਰਲਨ ਨੇ ਜੀ, ਐਡੀਸ਼ਨਲ ਸੈਸ਼ਨ ਜੱਜ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਹੈਗਾ ਜੀ 369 ਡੇਟਡ 29/7/2017, ਜੁਰਮ 379 ਬੀ 34 IPC। ਇਹ ਆਪਣਾ ਥਾਣਾ ਸਿਵਲ ਲਾਈਨ ਦਾ ਮੁਕੱਦਮਾ ਜੀ। ਇਹਦੇ ਵਿੱਚ PO ਸੀ, ਜਿਹਦੀ PO date ਹੈਗੀ 14/11/2022। ਜਿਹੜਾ ਤੀਸਰਾ PO ਬਾ ਅਦਾਲਤ ਸ਼੍ਰੀ ਅਮਰਜੀਤ ਸਿੰਘ JMFC ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 90 ਡੇਟਡ 10/3/2021 ਅੰਡਰ ਸੈਕਸ਼ਨ 13(3) A 67 ਜੂਏ ਦਾ ਪਰਚਾ ਜੀ, ਗੈਂਬਲਿੰਗ ਐਕਟ ਦਾ। ਇਹ ਥਾਣਾ ਇਸਲਾਮਾਬਾਦ ਦਾ PO ਜੀ। ਇਹਦਾ ਨਾਮ ਹੈ ਜੁਗਰਾਜ ਸਿੰਘ ਏਲੀਅਸ ਬਾਊ, ਸਨ of Harmandarpal Singh, ਵਾਸੀ ਹਾਊਸ ਨੰਬਰ 52, ਸੋਨ ਐਵਨਿਊ, ਕੋਟ ਖਾਲਸਾ, ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਦੀ PO date ਹੈਗੀ 23/9/2024। ਇਹ ਤਿੰਨ PO arrest ਕੀਤੇ ਆ। ਇਹਨਾਂ ਦੀ ਤਿੰਨਾਂ ਦੀ, ਜਿਨ੍ਹਾਂ ਦੇ ਵਿੱਚੋਂ ਦੋਵਾਂ ਦੀ ਜਿਹੜੀ ਗ੍ਰਿਫਤਾਰੀ ਆ, ਉਹ ਥਾਣਾ ਇਸਲਾਮਾਬਾਦ ਦੇ ਵਿੱਚ ਪਈ ਆ, ਇੱਕ ਦੀ ਥਾਣੇ ਸਿਵਲ ਲਾਈਨ ਦੇ ਵਿੱਚ ਪਈ ਹੈ।
ਸਰ, ਤਿੰਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਇਸ ਤਰ੍ਹਾਂ ਹੀ ਹੈ, ਇੱਕ ਤੇ ਸ਼ਰਾਬ ਦਾ ਪਰਚਾ, ਉਹ ਦੇਸੀ ਸ਼ਰਾਬ ਦਾ ਕਾਰੋਬਾਰ ਕਰਦਾ, ਤੇ ਇੱਕ ਜਿਹੜਾ ਗੈਂਬਲਿੰਗ ਐਕਟ ਦਾ ਪਰਚਾ ਜੇ ਤੇ ਉਹ ਜੂਆ ਜਾ ਖੇਲਦਾ ਸੀ। ਇਸ ਤਰ੍ਹਾਂ ਹੀ ਸੰਗਤ ਪੰਗਤ ਦੇ ਵਿੱਚ ਬਹਿ ਕੇ ਜੂਆ ਜਾ ਖੇਡਣ ਦਾ ਆਦੀ ਸੀ। ਤੇ ਇੱਕ ਤੇ ਚੋਰੀ ਦੇ ਮੁਕੱਦਮੇ 379 ਦਾ, ਉਹ ਤੇ ਦੋ ਮੁਕੱਦਮੇ ਨੇ। ਉਹ ਇਸ ਤਰ੍ਹਾਂ ਹੀ ਬੁਰੀ ਸੰਗਤ ਦੇ ਵਿੱਚ ਪੈ ਕੇ ਤੇ ਚੋਰੀਆਂ ਚੋਰੀਆਂ ਕਰ ਲੈਂਦਾ।